YouTube ਦੇ ਉੱਤੇ, ਤੇ ਤੁਸੀਂ ਮਹੀਨੇ ਦੇ ਤੁਸੀਂ ਇਹ ਵੀਡੀਓ ਤੋਂ ਤੁਸੀਂ ਲੱਖਾਂ ਰੁਪਏ ਤੁਸੀਂ ਕਮਾ ਸਕਦੇ ਹੋ। ਜਿਵੇਂ ਤੁਸੀਂ ਬਦਾਮ ਤੇ ਦੱਸਤਾ, ਇਹ ਤੁਸੀਂ ਆਪ ਹੀ ਲਾ ਲਓ ਆਪਣੇ ਦੇ ਉੱਤੇ, ਤੁਸੀਂ ਦਿਨ 'ਚ ਕਿੰਨਾ ਪਾਣੀ ਪੀ ਲੈਂਦੇ ਹੋਗੇ? ਵੱਧ ਤੋਂ ਵੱਧ 2 ਲੀਟਰ। ਉਹ ਜੇ ਤੁਸੀਂ 2 ਲੀਟਰ ਪਾਣੀ ਪੀਂਦੇ ਨੇ ਇੱਕ ਦਿਨ ਦੇ ਵਿੱਚ, ਉਹ ਸਾਡੇ ਲਈ ਸਿਹਤ ਲਈ ਨੁਕਸਾਨ ਕਰਦਾ। ਤੁਸੀਂ ਮਹੀਨੇ ਦੇ ਬਹੁਤ ਵਧੀਆ ਤੁਸੀਂ ਪੈਸੇ ਕਮਾਣੇ ਸ਼ੁਰੂ ਕਰ ਦੋਗੇ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mr.Saroay ਦੇ ਵਿੱਚ ਜੀ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇੱਕ ਇਹੋ ਜਿਹੇ ਟੌਪਿਕ ਦੇ ਬਾਰੇ ਦੱਸਾਂਗਾ, ਅਗਰ ਤੁਸੀਂ ਉਸ ਟੌਪਿਕ ਦੇ ਉੱਤੇ ਕੰਮ ਕਰ ਲੈਂਦੇ ਨਾ, ਤਾਂ ਤੁਸੀਂ ਮਹੀਨੇ ਦੇ ਲੱਖਾਂ ਰੁਪਏ ਤੁਸੀਂ ਕਮਾ ਸਕਦੇ ਹੋ। ਬਹੁਤ ਮੇਰੇ ਭੈਣ ਭਰਾ ਇਹੋ ਜਿਹੇ ਹੈਗੇ ਨੇ ਜਿਹੜੇ ਮੈਨੂੰ ਫੋਨ ਤੇ ਮੈਸੇਜ ਕਰਦੇ ਨੇ, ਉਹ ਕਹਿੰਦੇ ਨੇ ਕਿ ਵੀਰ ਜੀ ਸਾਨੂੰ ਕੋਈ ਇਹੋ ਜਿਹਾ ਵਧੀਆ ਜਿਹਾ ਤੇ ਸੌਖਾ ਜਿਹਾ ਟੌਪਿਕ ਦੱਸੋ ਜਿਹੜੇ ਅਸੀਂ ਟੌਪਿਕ ਤੇ ਇਹੋ ਜਿਹੇ ਤੇ ਕੰਮ ਕਰਕੇ ਅਸੀਂ ਮਹੀਨੇ ਦੇ ਲੱਖਾਂ ਰੁਪਏ ਕਮਾ ਲਈਏ। ਸੋ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇੱਕ ਇਹੋ ਜਿਹੇ ਵਧੀਆ ਤਰੀਕੇ ਬਾਰੇ ਦੱਸਾਂਗਾ, ਅਗਰ ਤੁਸੀਂ ਉਸ ਤਰੀਕੇ ਦੇ ਉੱਤੇ ਤੁਸੀਂ ਕੰਮ ਕਰਦੇ ਹੋ ਨਾ, ਤਾਂ ਤੁਸੀਂ ਮਹੀਨੇ ਦੇ ਬਹੁਤ ਵਧੀਆ ਪੈਸੇ ਤੁਸੀਂ ਕਮਾ ਸਕਦੇ ਹੋ Facebook, YouTube, Instagram, WhatsApp ਤੇ Telegram ਦੇ ਉੱਤੋਂ। ਉਹ ਕਿਹੜਾ ਕੰਮ ਆ, ਕਿਵੇਂ ਕਰਨਾ ਵਾ, ਉਹ ਪੂਰੀ ਡਿਟੇਲ ਦੇ ਵਿੱਚ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ ਜੀ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖੋ ਜੀ ਤੇ ਵੀਡੀਓ ਨੂੰ ਸਕਿਪ ਕਰਕੇ ਬਿਲਕੁਲ ਵੀ ਨਾ ਦੇਖੋ। ਜੇ ਵੀਡੀਓ ਨੂੰ ਤੁਸੀਂ ਸਕਿਪ ਕੀਤਾ ਤੁਹਾਨੂੰ ਕੁਝ ਵੀ ਸਮਝ ਨਹੀਂ ਆਉਣਾ ਹੈਗਾ ਜੀ। ਉਹ ਕਿਹੜਾ ਕੰਮ ਆ, ਕਿਵੇਂ ਕਰਨਾ ਜੀ ਤੇ ਉਹਨੂੰ ਕੌਣ ਕਰ ਸਕਦਾ। ਜਿਹੜਾ ਪਹਿਲਾਂ ਆਪਾਂ ਗੱਲ ਕਰਦੇ ਉਹ ਕੰਮ ਨੂੰ ਕੌਣ ਕਰ ਸਕਦਾ, ਉਹ ਕੰਮ ਨੂੰ ਹਰ ਇੱਕ ਕੋਈ ਬੰਦਾ ਕਰ ਸਕਦਾ, ਚਾਹੇ ਗੌਰਮੈਂਟ ਜੋਬ ਕਰਦਾ, ਪ੍ਰਾਈਵੇਟ ਜੋਬ ਕਰਦਾ, ਉਹ ਪਾਰਟ ਟਾਈਮ ਕਰ ਸਕਦਾ, ਅਗਰ ਸਟੂਡੈਂਟ ਆ ਉਹ ਵੀ ਇਹ ਕੰਮ ਕਰ ਸਕਦਾ ਵਾ। ਹੁਣ ਆਪਾਂ ਗੱਲ ਕਰਦੇ ਹਾਂ, ਦੇਖੋ ਅੱਜ ਦੇ ਸਮੇਂ ਦੇ ਵਿੱਚ ਤੁਸੀਂ ਦੇਖੋਗੇ ਨਾ, ਅੱਜ ਦੇ ਸਮੇਂ ਦੇ ਵਿੱਚ ਮਤਲਬ ਵੀ ਇਹ ਬਿਮਾਰੀਆਂ ਬਹੁਤ ਹੀ ਜ਼ਿਆਦਾ ਫੈਲ ਰਹੀਆਂ ਨੇ, ਹਨਾ। ਹਰ ਇੱਕ ਬੰਦਾ ਮਤਲਬ ਵੀ ਕੋਈ ਵੀ ਚੀਜ਼ ਖਾਂਦਾ ਵਾ ਨਾ, ਤਾਂ ਉਹਨੂੰ ਪਤਾ ਹੋਣਾ ਚਾਹੀਦਾ ਵੀ ਇਹ ਚੀਜ਼ ਦਾ ਸਾਨੂੰ ਫਾਇਦਾ ਕੀ ਆ, ਵੀ ਇਹਦਾ ਨੁਕਸਾਨ ਕੀ ਆ। ਹਰ ਇੱਕ ਬੰਦਾ, ਕਿਉਂਕਿ ਆਪਣੇ ਦੇਸ਼ ਦੇ ਵਿੱਚ ਨਾ 70 ਤੋਂ 80% ਲੋਕ ਇਹੋ ਜਿਹੇ ਨੇ ਜਿਹੜੇ ਪਹਿਲਾਂ ਉਹ ਚੀਜ਼ ਦੇ ਬਾਰੇ ਨਾ ਸਟੱਡੀ ਕਰਦੇ ਨੇ, ਉਹ ਚੀਜ਼ ਬਾਰੇ ਸਟੱਡੀ ਕਰਦੇ ਨੇ ਗੂਗਲ ਦੇ ਉੱਤੋਂ, ਸਟੱਡੀ ਕਰਨ ਤੋਂ ਬਾਅਦ ਉਹ ਚੀਜ਼ ਨੂੰ ਯੂਜ਼ ਕਰਦੇ ਨੇ। ਮੰਨ ਲਓ ਮੈਂ ਹੁਣ ਕੋਈ ਸੰਤਰਾ ਖਾਣਾ ਜਾਂ ਕੋਈ ਚੀਜ਼ ਖਾਣੀ ਆ ਨਾ, ਤਾਂ ਪਹਿਲਾਂ ਮੈਂ ਉਹ ਚੀਜ਼ ਬਾਰੇ ਪੜ੍ਹ ਲੈਣਾ ਵੀ ਇਹਦਾ ਕੀ ਬੈਨੀਫਿਟ ਆ, ਹਨਾ। ਜਾਂ ਸੰਤਰਾ ਤੁਸੀਂ ਦੇਖਣਾ, ਜਦੋਂ ਤੁਸੀਂ ਸੰਤਰੇ ਨੂੰ ਛਿੱਲਦੇ ਹੋ ਨਾ, ਉਹਦੇ ਉੱਪਰ ਵਾਈਟ ਕਲਰ ਦੇ ਨਾ ਫਾਈਬਰ ਜਿਹੇ ਲੱਗੇ ਹੁੰਦੇ ਨੇ, ਉਹ ਜੇ ਅਗਰ ਖਾ ਲਈਏ ਨਾ, ਉਹਦਾ ਵੀ ਬਹੁਤ ਜ਼ਿਆਦਾ ਬੈਨੀਫਿਟ ਆ। ਬਹੁਤ ਵੀਡੀਓ ਤੁਹਾਨੂੰ ਇਹੋ ਜਿਹੇ ਦੱਸਣਗੇ ਲੋਕ ਵੀ ਅਗਰ ਤੁਸੀਂ ਉਹ ਖਾਂਦੇ ਹੋ ਤਾਂ ਉਹਦਾ ਫਾਇਦਾ ਨਹੀਂ ਹੈਗਾ, ਕਿਉਂਕਿ ਜਿਹੜਾ ਸੰਤਰਾ ਹੁੰਦਾ ਨਾ, ਉਹ ਕਹਿੰਦੇ ਸੰਤਰੇ ਦਾ ਜੂਸ ਨਹੀਂ ਪੀਣਾ ਚਾਹੀਦਾ, ਸਾਨੂੰ ਸੰਤਰਾ ਖਾਣਾ ਚਾਹੀਦਾ, ਕਿਉਂਕਿ ਸੰਤਰੇ ਦੇ ਵਿੱਚ ਜਿਹੜਾ ਫਾਈਬਰ ਹੁੰਦਾ ਵਾ, ਉਹ ਫਾਈਬਰ ਸਾਨੂੰ ਮਿਲਦਾ ਵਾ, ਜਿਹੜਾ ਸਾਡੀ ਬੋਡੀ ਦੇ ਲਈ ਬਹੁਤ ਹੀ ਜ਼ਿਆਦਾ ਵਧੀਆ ਵਾ, ਸਾਡੀ ਸਿਹਤ ਲਈ। ਅਗਰ ਜਦੋਂ ਅਸੀਂ ਸੰਤਰੇ ਦਾ ਜੂਸ ਬਣਾਉਂਦੇ ਹਾਂ ਤਾਂ ਜਿਹੜਾ ਫਾਈਬਰ ਉਹ ਸਾਰਾ ਬਾਹਰ ਨਿਕਲ ਜਾਂਦਾ ਵਾ, ਤੇ ਜਦੋਂ ਅਸੀਂ ਸੰਤਰਾ ਖਾਂਦੇ ਹਾਂ ਤਾਂ ਜਿਹੜਾ ਸਾਰਾ ਫਾਈਬਰ ਆ ਉਹ ਸਾਡੀ ਬੋਡੀ ਦੇ ਅੰਦਰ ਆ ਜਾਂਦਾ, ਜਿਹਦੇ ਕਰਕੇ ਸਾਨੂੰ ਫਾਇਦਾ ਹੀ ਹੁੰਦਾ ਵਾ। ਸੋ ਦੇਖੋ ਹੁਣ ਅਸੀਂ ਕੀ ਕਰਨਾ ਵਾ, ਜਿਵੇਂ ਕਿ ਮੈਂ ਤੁਹਾਨੂੰ ਹਰ ਇੱਕ ਆਪਣੀ ਵੀਡੀਓ ਦੇ ਵਿੱਚ ਦੱਸਦਾ ਵਾ, ਤੁਸੀਂ YouTube, Facebook ਤੇ Instagram, ਤੁਸੀਂ ਇਹ ਤਿੰਨ ਪਲੇਟਫਾਰਮਾਂ ਦੇ ਉੱਤੇ ਨਾ ਤੁਸੀਂ YouTube channel ਬਣਾ ਲੈਣਾ।
ਤੁਸੀਂ ਬਣਾ ਲੈਣਾ, ਮਤਲਬ ਤੁਸੀਂ ਕੋਈ ਵੀ ਨਾਂ ਰੱਖ ਲਓ, ਜੋ ਵੀ ਤੁਹਾਨੂੰ ਨਾਮ ਵਧੀਆ ਲੱਗਦਾ ਵਾ, ਜਾਂ ਫਿਰ ਤੁਸੀਂ ਆਪਣੇ ਨਾਮ ਦੇ ਉੱਤੇ ਵੀ ਰੱਖ ਸਕਦੇ ਹੋ। ਜਿਵੇਂ ਮੇਰਾ ਆਪਣਾ ਨਾਂ ਤੇ ਮੈਂ ਚੈਨਲ ਰੱਖਿਆ ਹੋਇਆ Mr.Saroay, ਤੁਸੀਂ ਉਹ ਰੱਖ ਸਕਦੇ ਹੋ, ਹਨਾ। ਤੁਸੀਂ ਹੁਣ ਇੱਥੇ ਕੰਮ ਕੀ ਕਰਨਾ ਵਾ, ਤੁਸੀਂ ਦੱਸਣਾ ਵਾ ਹਰ ਇੱਕ ਚੀਜ਼ ਦੇ, ਦੇਖੋ ਹਰ ਇੱਕ ਚੀਜ਼ ਦੇ ਤੁਸੀਂ ਬੈਨੀਫਿਟ ਤੇ ਨੁਕਸਾਨ ਦੱਸਣੇ ਆ। ਜੇ ਮੰਨ ਲਓ ਫਾਇਦੇ ਤੇ ਨੁਕਸਾਨ ਦੱਸਣੇ ਆ, ਹਰ ਇੱਕ ਚੀਜ਼ ਦਾ, ਦੁਨੀਆ 'ਤੇ ਜਿਹੜੀ ਵੀ ਚੀਜ਼ ਬਣੀ ਆ ਨਾ, ਉਹਦੇ ਫਾਇਦੇ ਵੀ ਹੈਗੇ ਆ ਤੇ ਨੁਕਸਾਨ ਵੀ ਆ। ਜੇ ਮੰਨ ਲਓ ਉਹਦੇ 5 ਫਾਇਦੇ ਆ ਨਾ, ਤਾਂ 3 ਨੁਕਸਾਨ ਵੀ ਹੈਗੇ ਹੀ ਹੈਗੇ ਆ। ਜੇ ਮੰਨ ਲਓ 5 ਨੁਕਸਾਨ ਆ ਤਾਂ 3 ਫਾਇਦੇ ਵੀ ਉਹਦੇ ਹੈਗੇ ਹੀ ਹੈਗੇ ਆ। ਬਸ ਤੁਸੀਂ ਕੁਛ ਨਹੀਂ ਕਰਨਾ ਹੈਗਾ, ਤੁਸੀਂ ਗੂਗਲ ਦੇ ਉੱਤੇ ਜਾਣਾ, ਗੂਗਲ 'ਤੇ ਜਾ ਕੇ ਨਾ ਤੁਸੀਂ ਸਰਚ ਕਰ ਲੈਣਾ। ਤੁਸੀਂ ਹਿੰਦੀ ਦੇ ਵਿੱਚ ਗੂਗਲ ਦੇ ਉੱਤੇ ਜਾ ਕੇ ਤੁਸੀਂ ਸਰਚ ਕਰਨਾ ਵਾ। ਅਗਰ ਤੁਸੀਂ ਪੰਜਾਬੀ ਦੇ ਵਿੱਚ ਸਰਚ ਕਰੋਗੇ ਨਾ ਤਾਂ ਗੂਗਲ ਦੱਸੇਗਾ ਨਹੀਂ, ਔਰ ਠੀਕ ਆ, ਉਹਨੂੰ ਪੰਜਾਬੀ ਸਮਝ ਨਹੀਂ ਲੱਗਣੀ। ਜਾਂ ਤਾਂ ਤੁਸੀਂ ਹਿੰਦੀ ਦੇ ਵਿੱਚ ਲਿਖੋ ਜਾਂ ਫਿਰ ਤੁਸੀਂ ਅੰਗਰੇਜ਼ੀ ਦੇ ਵਿੱਚ ਲਿਖਣਾ। ਮੈਂ ਕਹਾਂਗਾ ਤੁਸੀਂ ਹਿੰਦੀ ਦੇ ਵਿੱਚ ਸਰਚ ਕਰਿਓ, ਤੁਸੀਂ ਲਿਖਣਾ ਵਾ ਬਦਾਮ ਖਾਣੇ ਕੇ ਫਾਇਦੇ, ਬਦਾਮ ਖਾਣੇ ਕੇ ਫਾਇਦੇ, ਠੀਕ ਆ। ਬੋਲਿਆ ਮੈਂ ਹਿੰਦੀ ਦੇ ਵਿੱਚ ਆ, ਪਰ ਮੈਂ ਲਿਖਿਆ ਪੰਜਾਬੀ ਦੇ ਵਿੱਚ ਆ, ਤੁਸੀਂ ਸਮਝ ਗਏ ਹੋਵੋਗੇ। ਮੇਰਾ ਮਤਲਬ ਹੈਗਾ ਵੀ ਤੁਹਾਨੂੰ ਸਮਝਾਉਣਾ ਵਾ, ਤੁਸੀਂ ਸਮਝ ਗਏ ਹੋਣੇ ਆਲਰੇਡੀ। ਤੁਸੀਂ ਲਿਖਣਾ ਬਦਾਮ ਖਾਣੇ ਕੇ ਫਾਇਦੇ, ਉਹ ਨਾ ਤੁਹਾਨੂੰ ਜਦੋਂ ਤੁਸੀਂ ਲਿਖੋਗੇ ਨਾ ਬਦਾਮ ਖਾਣੇ ਕੇ ਫਾਇਦੇ, ਤਾਂ ਉਹ ਤੁਹਾਨੂੰ ਪੂਰੀ ਇੱਕ ਲਿਸਟ ਦੇ ਦੇਗਾ ਬਦਾਮ ਖਾਣ ਦੇ ਕੀ ਕੀ ਫਾਇਦੇ ਨੇ। ਤੁਹਾਨੂੰ ਦੱਸ ਦੇਗਾ ਨੰਬਰ 1, ਨੰਬਰ 2, ਨੰਬਰ 3, ਨੰਬਰ 4, ਯਾਨੀ ਕਿ 10 ਤੱਕ ਤੁਹਾਨੂੰ ਉਹ ਬਦਾਮ ਖਾਣ ਦੇ ਫਾਇਦੇ ਦੱਸ ਦੇਗਾ ਹਿੰਦੀ ਦੇ ਵਿੱਚ। ਤੁਸੀਂ ਕੀ ਕਰਨਾ, ਉਹਨੂੰ ਸਾਰੇ ਨੂੰ ਕਾਪੀ ਕਰ ਲੈਣਾ, ਜਿਹੜਾ ਉਹਨੇ ਡਾਟਾ ਦਿੱਤਾ ਉਹਨੂੰ ਸਾਰਿਆਂ ਨੂੰ ਤੁਸੀਂ ਕਾਪੀ ਕਰ ਲੈਣਾ। ਕਾਪੀ ਕਰਕੇ ਤੁਸੀਂ ਕੀ ਕਰਨਾ, ਉਹਨੂੰ ਟਰਾਂਸਲੇਟ ਕਰ ਲੈਣਾ। ਉਹਨੂੰ ਹਿੰਦੀ 'ਚ ਤੁਸੀਂ, ਹਿੰਦੀ ਨੂੰ ਤੁਸੀਂ ਪੰਜਾਬੀ ਦੇ ਵਿੱਚ ਤੁਸੀਂ ਟਰਾਂਸਲੇਟ ਕਰ ਲੈਣਾ। ਜਦੋਂ ਤੁਸੀਂ ਪੰਜਾਬੀ ਦੇ ਵਿੱਚ ਟਰਾਂਸਲੇਟ ਕਰ ਲਓਗੇ ਨਾ, ਤਾਂ ਤੁਸੀਂ ਕੀ ਕਰਨਾ, ਪਹਿਲਾਂ ਆਪਣੀ ਵੀਡੀਓ ਬਣਾ ਲੈਣੀ ਆ। ਤੁਸੀਂ ਨਾ ਬਦਾਮ ਦੀਆਂ ਤੁਸੀਂ ਮਤਲਬ ਫੋਟੋਆਂ ਤੁਸੀਂ ਡਾਊਨਲੋਡ ਕਰ ਲੈਣੀਆਂ। ਫਿਰ ਤੁਸੀਂ ਉਹ ਗੂਗਲ ਦੇ ਉੱਤੇ ਹੀ ਜਾਣਾ ਵਾ। ਗੂਗਲ ਦੇ ਉੱਤੇ ਜਾ ਕੇ ਤੁਸੀਂ ਲਿਖਣਾ, ਤੁਸੀਂ ਪਹਿਲਾਂ ਲਿਖੇ ਬਦਾਮ ਖਾਣੇ ਕੇ ਫਾਇਦੇ, ਹੁਣ ਤੁਸੀਂ ਲਿਖਣਾ ਬਦਾਮ ਖਾਣੇ ਕੇ ਨੁਕਸਾਨ, ਨੁਕਸਾਨ, ਬਸ ਤੁਸੀਂ ਇਹ ਚੀਜ਼ਾਂ ਲਿਖਣੀਆਂ। ਤੁਸੀਂ ਵੀਡੀਓ ਦੇ ਵਿੱਚ ਉੱਪਰ ਜਿਹੜਾ ਟਾਈਟਲ ਲਿਖੋਗੇ, ਤੁਸੀਂ ਉਹਦੇ ਵਿੱਚ ਲਿਖਣਾ ਪੰਜਾਬੀ ਦੇ ਵਿੱਚ ਬਦਾਮ ਖਾਣ ਦੇ ਫਾਇਦੇ ਤੇ ਨੁਕਸਾਨ, ਕਿਉਂਕਿ ਇਹ ਚੀਜ਼ਾਂ ਲੋਕ ਬਹੁਤ ਸਰਚ ਕਰਦੇ ਨੇ। ਜੇ ਬਦਾਮ ਖਾਣ ਦੇ ਫਾਇਦੇ ਵੀ ਆ ਨਾ, ਤਾਂ ਬਦਾਮ ਖਾਣ ਦੇ ਨੁਕਸਾਨ ਵੀ ਆ। ਜੇ ਮੰਨ ਲਓ ਹਰ ਇੱਕ ਬੋਡੀ ਦੇ ਅਗਰ ਦੇਖਿਆ ਜਾਵੇ, ਬੋਡੀ ਆ ਨਾ, ਜਿਹੜੇ ਬੰਦੇ ਦੀ ਇੱਕ ਬੋਡੀ ਆ, ਉਹਦੇ ਕੱਦ ਦੇ ਹਿਸਾਬ ਨਾਲ, ਬੋਡੀ ਮੇਅਰਮੈਂਟ ਦੇ ਹਿਸਾਬ ਨਾਲ ਬਦਾਮ ਦੀਆਂ ਕੁਛ ਗਿਰੀਆਂ ਹੁੰਦੀਆਂ ਨੇ ਵੀ ਤੁਸੀਂ ਇੱਕ ਦਿਨ ਦੇ ਵਿੱਚ 5 ਜਾਂ 10 ਹੀ ਖਾ ਸਕਦੇ ਹੋ, ਵੱਧ ਨਹੀਂ ਖਾ ਸਕਦੇ। ਕਿਉਂਕਿ ਲੋਕ ਸਾਡੇ ਕੀ ਕਰਦੇ ਨੇ, ਜਿੱਥੇ ਫ੍ਰੀ ਦੀ ਚੀਜ਼ ਮਿਲ ਜੇ, ਬਦਾਮ ਮਿਲ ਜੇ ਜਾਂ ਕੁਛ ਮਿਲ ਜੇ, ਉਹਨਾਂ ਮੁੱਠੀਆਂ ਭਰ ਭਰ ਖਾਈ ਜਾਣਗੇ। ਵੀ ਜੇ ਚੀਜ਼ ਫ੍ਰੀ ਦੀ ਆ, ਪਰ ਢਿੱਡ ਤਾਂ ਆਪਣਾ ਹੀ ਆ, ਸਰੀਰ ਤਾਂ ਆਪਣਾ ਹੀ ਆ, ਉਹਨੂੰ ਕਿਉਂ ਖਰਾਬ ਕਰਦੇ ਹੋ? ਸੋ ਇਸ ਕਰਕੇ ਬਦਾਮ ਜ਼ਿਆਦਾ ਨਹੀਂ ਖਾਣੇ ਚਾਹੀਦੇ, ਉਹ ਖਰਾਬ ਕਰਦੇ ਨੇ। ਗਰਮੀਆਂ 'ਚ ਖਾਣੇ ਚਾਹੀਦੇ ਆ ਜਾਂ ਨਹੀਂ ਖਾਣੇ ਚਾਹੀਦੇ, ਸਰਦੀਆਂ 'ਚ ਖਾਣੇ ਚਾਹੀਦੇ ਆ ਜਾਂ ਨਹੀਂ ਖਾਣੇ ਚਾਹੀਦੇ, ਤੁਹਾਨੂੰ ਉਹ ਪੂਰੀ ਡਿਟੇਲ ਤੁਸੀਂ ਇਹਦੇ ਵਿੱਚ ਦੱਸ ਦੇਣਾ। ਪਹਿਲਾਂ ਦੱਸ ਦੇਣਾ ਬਦਾਮ ਖਾਣੇ ਕੇ ਫਾਇਦੇ, ਬਦਾਮ ਖਾਣੇ ਕੇ ਨੁਕਸਾਨ। ਬਸ ਤੁਸੀਂ ਇਹ ਵੀਡੀਓ ਬਣਾ ਕੇ ਤੁਸੀਂ ਅਪਲੋਡ ਕਰਦਾ, ਕਿਉਂਕਿ ਇਹ ਟੌਪਿਕ ਦੇ ਉੱਤੇ ਬਹੁਤ ਘੱਟ ਵੀਡੀਓ ਨੇ ਤੇ ਲੋਕ ਇਹਨੂੰ ਵੱਧ ਤੋਂ ਵੱਧ ਸਰਚ ਕਰਦੇ ਨੇ। ਜਦੋਂ ਲੋਕ ਤੁਹਾਡੀ ਵੀਡੀਓ ਸਰਚ ਕਰਨਗੇ, ਤੁਸੀਂ ਇਹਦੇ ਤੋਂ ਤੁਹਾਡੇ ਵਿਊ ਵਧਣਗੇ ਫੇਸਬੁੱਕ, ਇੰਸਟਾਗ੍ਰਾਮ, ਟੈਲੀਗ੍ਰਾਮ ਤੇ YouTube ਦੇ ਉੱਤੇ, ਤੇ ਤੁਸੀਂ ਮਹੀਨੇ ਦੇ ਤੁਸੀਂ ਇਹ ਵੀਡੀਓ ਤੋਂ ਤੁਸੀਂ ਲੱਖਾਂ ਰੁਪਏ ਤੁਸੀਂ ਕਮਾ ਸਕਦੇ ਹੋ। ਜਿਵੇਂ ਤੁਸੀਂ ਬਦਾਮ ਦੇ ਦੱਸਤਾ, ਫਿਰ ਤੁਸੀਂ ਕਾਜੂ ਦੇ ਦੱਸ ਦਿਓ, ਕਾਜੂ ਖਾਣ ਦੇ ਫਾਇਦੇ ਤੇ ਨੁਕਸਾਨ, ਠੀਕ ਆ। ਫਿਰ ਦਾਖਾਂ ਦਾ ਦੱਸ ਦਿਓ, ਦਾਖਾਂ ਖਾਣ ਦੇ ਫਾਇਦੇ ਤੇ ਨੁਕਸਾਨ, ਫਿਰ ਸੰਤਰੇ ਦਾ ਦੱਸ ਦਿਓ, ਸੰਤਰੇ ਖਾਣ ਦੇ ਫਾਇਦੇ ਤੇ ਨੁਕਸਾਨ, ਹਨਾ। ਇਸੀ ਤਰ੍ਹਾਂ ਅਖਰੋਟ ਖਾਣ ਦੇ ਫਾਇਦੇ ਤੇ ਨੁਕਸਾਨ, ਜਿੰਨੀਆਂ ਵੀ ਚੀਜ਼ਾਂ ਨੇ ਖਾਣ ਪੀਣ ਵਾਲੀਆਂ ਤੁਸੀਂ ਉਹਨਾਂ ਤੋਂ ਬਣਾ ਸਕਦੇ ਹੋ। ਕੋਲਡ ਡਰਿੰਕ ਪੀਣ ਦੇ ਫਾਇਦੇ, ਕੋਲਡ ਡਰਿੰਕ ਦੇ ਪੀਣ ਦੇ ਫਾਇਦੇ ਤੇ ਨੁਕਸਾਨ। ਫਿਰ ਤੁਸੀਂ ਦੱਸ ਸਕਦੇ ਹੋ ਚਾਹ ਪੀਣ ਦੇ ਫਾਇਦੇ ਤੇ ਨੁਕਸਾਨ। ਚਾਹ ਪੀਣ ਦਾ ਮਤਲਬ ਫਾਇਦਾ ਤਾਂ ਉਹਦਾ ਕੋਈ ਹੈ ਨਹੀਂ, ਚਾਹ ਦਾ ਨੁਕਸਾਨ ਹੀ ਆ ਵੈਸੇ ਚਾਹ ਦਾ, ਤੁਸੀਂ ਉਹਦੇ 'ਤੇ ਬਣਾ ਸਕਦੇ ਹੋ। ਕੌਫੀ ਪੀਣ ਦੇ ਫਾਇਦੇ ਤੇ ਨੁਕਸਾਨ, ਹੈ ਨਾ, ਪਾਣੀ ਪੀਣ ਦੇ ਫਾਇਦੇ ਤੇ ਨੁਕਸਾਨ। ਦੇਖੋ, ਪਾਣੀ ਪੀਣ ਦਾ ਫਾਇਦਾ ਬਹੁਤ ਜ਼ਿਆਦਾ ਵਾ, ਤੁਹਾਨੂੰ ਘੱਟੋ ਘੱਟ ਇੱਕ ਦਿਨ ਦੇ ਵਿੱਚ 4 ਤੋਂ 5 ਲੀਟਰ ਪਾਣੀ ਪੀਣਾ ਚਾਹੀਦਾ। ਕਈ ਲੋਕ ਵੱਧ ਵੀ ਪੀ ਲੈਂਦੇ ਨੇ, ਕਈ ਲੋਕ ਇਹ ਤੋਂ ਘੱਟ ਪੀਂਦੇ ਨੇ। ਕਈ ਲੋਕ ਇੱਕ ਦਿਨ ਦੇ ਵਿੱਚ, ਤੁਸੀਂ ਆਪ ਹੀ ਲਾ ਲਓ ਆਪਣੇ ਦੇ ਉੱਤੇ, ਤੁਸੀਂ ਦਿਨ 'ਚ ਕਿੰਨਾ ਪਾਣੀ ਪੀ ਲੈਂਦੇ ਹੋਗੇ? ਵੱਧ ਤੋਂ ਵੱਧ 2 ਲੀਟਰ। ਉਹ ਜੇ ਤੁਸੀਂ 2 ਲੀਟਰ ਪਾਣੀ ਪੀਓਗੇ ਨਾ ਇੱਕ ਦਿਨ ਦੇ ਵਿੱਚ, ਉਹ ਸਾਡੇ ਲਈ ਸਿਹਤ ਲਈ ਨੁਕਸਾਨ ਕਰਦਾ। ਸਾਨੂੰ ਵੱਧ ਪਾਣੀ ਪੀਣਾ ਚਾਹੀਦਾ, ਘੱਟੋ ਘੱਟ 3 ਤੋਂ 4 ਲੀਟਰ ਸਾਨੂੰ ਹਰ ਇੱਕ ਬੰਦੇ ਨੂੰ ਪਾਣੀ ਪੀਣਾ ਚਾਹੀਦਾ ਵਾ। ਸੋ ਤੁਸੀਂ ਉਹੀ ਚੀਜ਼ਾਂ ਦੱਸਣੀਆਂ, ਵੱਧ ਪਾਣੀ ਪੀਣ ਦੇ ਫਾਇਦੇ ਤੇ ਨੁਕਸਾਨ, ਘੱਟ ਪਾਣੀ ਪੀਣ ਦੇ ਫਾਇਦੇ ਤੇ ਨੁਕਸਾਨ, ਇੱਕ ਬੰਦੇ ਨੂੰ ਇੱਕ ਦਿਨ ਦੇ ਵਿੱਚ ਕਿੰਨਾ ਪਾਣੀ ਪੀਣਾ ਚਾਹੀਦਾ ਵਾ। ਸੋ ਤੁਸੀਂ ਇਸ ਟੋਪਿਕਾਂ ਨੂੰ ਤੁਸੀਂ ਕਵਰ ਕਰ ਲਓ। ਇਹ ਜਿਹੜਾ ਟੋਪਿਕ ਆ ਨਾ, ਮੈਂ ਕਹਿੰਦਾ ਇਹਦਾ ਟੋਪਿਕ ਹੀ ਨਹੀਂ ਖਤਮ ਹੁੰਦੇ ਹੈਗੇ, ਬਹੁਤ ਸਾਰਾ ਕੰਟੈਂਟ ਆ, ਕੰਟੈਂਟ ਤੁਹਾਨੂੰ ਖਤਮ ਹੀ ਨਹੀਂ ਹੋਣ ਦੇਣਾ ਹੈਗਾ। ਤੁਸੀਂ ਗੂਗਲ 'ਤੇ ਜਾਣਾ, ਤੁਸੀਂ ਦੇਖੋ ਕੋਈ ਕਿਤਾਬ ਨਹੀਂ ਲੈਣੀ ਬਾਜ਼ਾਰ ਦੇ ਵਿੱਚੋਂ, ਕੋਈ ਕੁਛ ਨਹੀਂ ਕਰਨਾ ਹੈਗਾ। ਤੁਸੀਂ ਸਿਰਫ ਗੂਗਲ ਦੇ ਵਿੱਚ ਜਾਓ, ਉੱਥੇ ਸਰਚ ਕਰੋ ਵੀ ਇਹ ਚੀਜ਼ ਦੇ ਫਾਇਦੇ ਤੇ ਨੁਕਸਾਨ, ਵੀ ਇਹਦੇ ਕੀ ਹਿਸਾਬ ਆ। ਜਦੋਂ ਤੁਸੀਂ ਇਹ ਸਰਚ ਕਰੋਗੇ ਨਾ, ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ ਤੁਹਾਡਾ ਇਹ ਚੈਨਲ ਬਹੁਤ ਛੇਤੀ ਵਾਇਰਲ ਹੋਊਗਾ ਤੇ ਤੁਸੀਂ ਮਹੀਨੇ ਦੇ ਬਹੁਤ ਵਧੀਆ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ। ਸੋ ਅਗਰ ਤੁਹਾਨੂੰ ਪਤਾ ਲੱਗ ਗਿਆ ਕਿ ਇਹ ਵੀਡੀਓ ਨੂੰ ਤੁਸੀਂ ਕਿਵੇਂ ਬਣਾਉਣਾ ਜਾਂ ਕਿਵੇਂ ਨਹੀਂ ਬਣਾਉਣਾ ਹੈਗਾ, ਫਿਰ ਤਾਂ ਬਹੁਤ ਵਧੀਆ। ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਹੈਗਾ ਤਾਂ ਤੁਸੀਂ ਪਲੀਜ਼ ਥੱਲੇ ਕਮੈਂਟ ਬਾਕਸ ਦੇ ਵਿੱਚ ਤੁਸੀਂ ਆਪਣਾ ਸਵਾਲ ਪੁੱਛ ਸਕਦੇ ਹੋ, ਜਾਂ ਤੁਸੀਂ ਮੈਨੂੰ ਇੰਸਟਾਗ੍ਰਾਮ ਦੇ ਉੱਤੇ ਫੋਲੋ ਕਰਕੇ ਤੁਸੀਂ ਮੈਨੂੰ ਮੈਸੇਜ ਕਰ ਦਿਓ, ਮੈਂ ਤੁਹਾਡਾ ਜਵਾਬ 100% ਦੇਵਾਂਗਾ ਜੀ। ਸੋ ਵੀਡੀਓ ਨੂੰ ਖਤਮ ਕਰਨ ਤੋਂ ਪਹਿਲਾਂ ਮੈਂ ਤੁਹਾਡੇ ਸਾਰਿਆਂ ਨਾਲ ਇੱਕ ਗੱਲ ਸਾਂਝੀ ਕਰਨਾ ਚਾਹੁੰਦਾ ਵਾਂ ਕਿ ਮੈਂ 15 ਮਾਰਚ ਤੋਂ ਬਾਅਦ ਪਟਿਆਲੇ ਸ਼ਹਿਰ ਦੇ ਵਿੱਚ ਇੱਕ ਪੂਰੇ ਦਿਨ ਦੀ ਵਰਕਸ਼ਾਪ ਲਗਾ ਰਿਹਾ, 5 ਤੋਂ 6 ਘੰਟੇ ਦੀ ਵਰਕਸ਼ਾਪ ਹੋਊਗੀ, ਜਿਹਦੇ ਵਿੱਚ ਮੈਂ ਤੁਹਾਨੂੰ ਪ੍ਰੋਪਰਲੀ 4 ਤਰੀਕਿਆਂ ਬਾਰੇ ਦੱਸਾਂਗਾ, ਵੀਡੀਓ ਨੂੰ ਕਿਵੇਂ ਸ਼ੂਟ ਕਰਨਾ ਵਾ, ਵੀਡੀਓ ਨੂੰ ਕਿਵੇਂ ਐਡਿਟ ਕਰਨਾ ਵਾ, ਵੀਡੀਓ ਨੂੰ ਕਿਵੇਂ YouTube, Facebook, Instagram 'ਤੇ ਅਪਲੋਡ ਕਰਨਾ ਵਾ, ਵੀਡੀਓ ਨੂੰ ਦੇ ਉੱਤੇ ਤੁਸੀਂ ਕਿਵੇਂ ਥੰਬਨੇਲ ਲਾਣਾ ਵਾ, ਉਹ ਮੈਂ ਤੁਹਾਨੂੰ ਪੂਰਾ ਪ੍ਰੈਕਟੀਕਲ ਕਰਕੇ ਦਿਖਾਵਾਂਗਾ। ਅਗਰ ਤੁਸੀਂ ਮੇਰੀ ਵਰਕਸ਼ਾਪ ਜੁਆਇਨ ਕਰਨਾ ਚਾਹੁੰਦੇ ਹੋ ਤਾਂ ਸਕਰੀਨ 'ਤੇ ਚੱਲ ਰਹੇ ਨੰਬਰ 'ਤੇ ਫੋਨ ਕਰਕੇ ਤੁਸੀਂ ਆਪਣੀ ਸੀਟ ਬੁੱਕ ਕਰਵਾ ਲਓ ਜੀ। ਅਗਰ ਤੁਸੀਂ ਮੇਰੇ ਕੋਲੋਂ ਪੂਰੇ ਦਿਨ ਦੀ, ਇੱਕ ਦਿਨ ਦੀ ਤੁਸੀਂ ਵਰਕਸ਼ਾਪ ਲਗਾ ਲੈਂਦੇ ਹੋ ਨਾ 5 ਤੋਂ 6 ਘੰਟੇ ਦੀ, ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ ਤੁਸੀਂ YouTube, Instagram, WhatsApp, Telegram 'ਤੇ ਤੁਸੀਂ ਮਾਸਟਰ ਬਣ ਜਾਓਗੇ ਤੇ ਤੁਸੀਂ ਮਹੀਨੇ ਦੇ ਤੁਸੀਂ ਘੱਟੋ ਘੱਟ 2 ਤੋਂ 3 ਲੱਖ ਰੁਪਇਆ ਤੁਸੀਂ ਕਮਾਉਣਾ ਸ਼ੁਰੂ ਕਰ ਦੋਗੇ, ਇਹ ਮੇਰਾ ਵਾਅਦਾ ਵਾ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।